ਹੈ। ਇਹ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮੱਦੇਪੁਰ, ਅੱਗੇ ਕੰਨਿਆ ਹੁਸੈਨੀ ਸਾਰਿਆਂ ਦੇ ਹੈ। ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੇਹੱਦ ਡਰਾਉਣੀ ਹੈ। ਸਾਹਮਣੇ ਦੇਖ ਸਕਦੇ ਹੋ ਕਿ ਪਾਣੀ ਪਾਣੀ ਹੈ, ਝੋਨਿਆਂ ਦੇ ਵਿੱਚ ਪਾਣੀ ਪਾਣੀ ਕਹਿ ਸਕਦੇ ਹਾਂ, ਬੁਰੇ ਹਾਲਾਤ ਨੇ ਅੱਗੇ ਤੱਕ। ਤਾਂ ਇੱਧਰ ਵੀ ਅੱਗੇ ਸਾਰੇ ਹਾਲਾਤ ਮਾੜੇ ਨੇ। ਤਾਂ ਇਸ ਤੋਂ ਨਾਲ ਨਾਲ ਅਸੀਂ ਬੰਨਾਂ ਦੀ ਤਸਵੀਰ ਦਿਖਾਵਾਂਗੇ। ਤਾਂ ਇੱਧਰ ਤੱਕ ਦੇਖ ਸਕਦੇ ਹੋ ਕਿ ਹਾਲਾਤ ਕਿੱਦਾਂ ਮਾੜੇ, ਤਰਸਯੋਗ ਹਾਲਾਤ ਨੇ। ਤਾਂ ਅੱਗੇ ਇੱਕ ਦਰਿਆ ਸਤਲੁਜ ਨੂੰ ਬਹੁਤ ਜ਼ਿਆਦਾ ਢਾਹ ਯਾਨੀ ਕਿ ਖੋਰਾ ਲੱਗਿਆ ਹੋਇਆ, ਉਹ ਵੀ ਤਸਵੀਰ ਜਲਦ ਹੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਅਸੀਂ। ਤਾਂ ਤਸਵੀਰਾਂ ਬਹੁਤ ਦਰਦਨਾਕ ਤਸਵੀਰਾਂ ਨੇ ਇਹ। ਪੁੱਤਾਂ ਦੇ ਵਾਂਗੂ ਪਾਲੀ ਫਸਲ ਝੋਨੇ ਦੀ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਰਹੀ ਹੈ ਔਰ ਕਿਸਾਨ ਕੁਛ ਕਰ ਵੀ ਨਹੀਂ ਸਕਦਾ, ਬੇਬਸ ਲਾਚਾਰ ਹੋ ਚੁੱਕਿਆ ਕਿਸਾਨ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ, ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ। ਦਰਿਆ ਸਤਲੁਜ ਦੀ ਅਪਡੇਟ ਪਹੁੰਚਾ ਰਹੇ ਹਾਂ, ਬੰਨਾਂ ਦੀ ਤਸਵੀਰ ਕਿ ਬੰਨਾਂ ਦੇ ਹਾਲਾਤ ਕੀ ਹੈ। ਤਾਂ ਸਾਹਮਣੇ ਪਾਣੀ ਪਾਣੀ ਹੈ, ਅਸੀਂ ਬੰਨ ਦੇ ਬਿਲਕੁਲ ਨਾਲ ਨਾਲ ਜਾ ਰਹੇ ਹਾਂ ਇਸ ਟਾਈਮ, ਬਿਲਕੁਲ ਨਾਲ ਨਾਲ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਹਰ ਇੱਕ ਕਿਤੇ ਪਾਣੀ ਪਾਣੀ ਹੈ। ਠੀਕ ਹੈ, ਤਾਂ ਇਹ ਤੁਸੀਂ ਦੇਖ ਸਕਦੇ ਇੱਧਰ ਵੀ ਪਾਣੀ ਹੈ, ਸਾਰੇ ਕਿਤੇ ਪਾਣੀ ਪਾਣੀ ਨਜ਼ਰ ਆਏਗਾ। ਸਾਰੀਆਂ ਜਿੰਨੀਆਂ ਕਿ ਮੋਟਰਾਂ ਹੈ ਜਾਂ ਸੋਲਰ ਮੋਟਰਾਂ ਹੈ, ਸਾਰੀਆਂ ਇਸ ਪਾਣੀ ਦੇ ਵਹਿਣ ਦੇ ਵਿੱਚ ਡੁੱਬ ਚੁੱਕੀਆਂ ਇਸ ਟਾਈਮ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਇਸ ਟਾਈਮ ਦੀ ਜੋ ਅਪਡੇਟ ਹੈ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਮੱਦੇਪੁਰ ਹੈ, ਜਿੱਥੋਂ ਦੀ ਇਹ ਤਸਵੀਰ ਹੈ। ਦਰਦਨਾਕ ਤਸਵੀਰਾਂ ਨੇ ਬਹੁਤ, ਸਾਰੇ ਪਾਸੇ ਪਾਣੀ ਪਾਣੀ ਹੋ ਚੁੱਕਿਆ। ਅੱਗੇ ਇੱਕ ਨੋਚ ਨੂੰ ਬਹੁਤ ਵੱਡੀ ਢਾਹ ਲੱਗੀ ਹੋਈ ਹੈ, ਉੱਥੋਂ ਦੀ ਅਪਡੇਟ ਵੀ ਪਹੁੰਚਾਵਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖ ਲਓ ਕਿ ਬੰਨਾਂ ਦੇ ਨਾਲ ਪਾਣੀ ਤਕਰੀਬਨ ਤਕਰੀਬਨ ਸੱਤ ਸੱਤ ਫੁੱਟ ਪਾਣੀ ਨਾਲ ਲੱਗਿਆ ਹੋਇਆ। ਇਹ ਚਿੰਤਾਜਨਕ ਹਾਲਾਤ, ਤਰਸਯੋਗ ਹਾਲਾਤ ਨੇ। ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਦੂਜੀ ਗੱਲ ਹੋਰ ਦੱਸ ਦੇਵਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ, ਘਟਣ ਦਾ ਅਜੇ ਕੋਈ ਵੀ ਅਪਡੇਟ ਸਾਹਮਣੇ ਨਹੀਂ ਆਈ। ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਘਟ ਗਿਆ, ਪਰ ਨਹੀਂ, ਜੋ ਨਿਸ਼ਾਨੀਆਂ ਵਗੈਰਾ ਲਾ ਕੇ ਲੋਕ ਬੈਠੇ ਹੈ, ਤਰਾਹੀ ਤਰਾਹੀ ਲੋਕ ਕਰ ਰਹੇ ਹੈ, ਤਾਂ ਉਹ ਕਹਿ ਰਹੇ ਕਿ ਪਾਣੀ ਲਗਾਤਾਰ ਵੱਧ ਰਿਹਾ। ਤਸਵੀਰ ਦੇਖ ਲਓ ਕਿ ਸਤਲੁਜ ਬੰਨਾਂ ਦੀ ਤਸਵੀਰ, ਪਿੰਡ ਮੱਦੇਪੁਰ, ਜ਼ਿਲ੍ਹਾ ਲੁਧਿਆਣੇ ਦੀਆਂ ਤਸਵੀਰਾਂ ਨੇ।
ਹੋਰ ਬਿੱਟੂ ਵੀਰੇ, ਕੀ ਹਾਲ ਹੈ?
ਠੀਕ ਹੈ
ਵਧੀਆ।
ਹਾਂ, ਤਾਂ ਆਪਣੇ ਆਪ 'ਚ ਇਹ ਡਰਾਉਣ ਵਾਲੀਆਂ ਤਸਵੀਰਾਂ ਨੇ।
ਕੀ ਮਾਹੌਲ ਚੱਲਦਾ ਪਾਣੀ ਪੂਣੀ ਦਾ?
ਪਾਣੀ ਵੱਧ ਰਿਹਾ ਵੀਰੇ, ਹਾਂ ਵੱਧਦਾ ਪਾਣੀ ਵਧੂਗਾ,
ਵੱਧ ਗਿਆ? ਵਧੇਗਾ ਜਾਂ ਕਿ ਅੱਛਾ।
ਡੁੱਬਿਆ ਸਰ,
ਬੰਨ ਨੇੜੇ ਹੈ ਕਿ ਦੂਰ ਆ?
ਜਮਾਂ ਨਾਲ ਲੱਗਿਆ ਜਮਾਂ।
ਜਮਾਂ ਨਾਲ ਆ? ਫਿਰ ਤਾਂ ਟੁੱਟਣ ਦਾ ਪੂਰਾ ਡਰ ਆ।
ਜ਼ਮੀਨ ਤਾਂ ਆਪਣੀ ਦੇਖੇ ਹੋਣੇ ਤੂੰ, ਬਸ ਉੱਥੇ ਤੋਂ ਉਹ ਵੀ ਪਾਣੀ
ਹਾਂਜੀ। ਅੱਛਾ।
ਤਾਂ ਇਹ ਦਰਿਆ ਸਤਲੁਜ ਦੇ ਜੇ ਭਾਖੜਾ ਦੀ ਗੱਲ ਕਰੀਏ ਤਾਂ ਸੋਲਾਂ ਸੌ ਅਠੱਤਰ ਪਾਣੀ ਹੋ ਚੁੱਕਿਆ ਉੱਥੇ। ਤਾਂ ਇੱਕ ਹੋਰ ਗੱਲ ਦੱਸ ਦੇਵਾਂ ਕਿ ਮਹਿਜ਼ ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਥੱਲੇ ਹੈ। ਤਾਂ ਦਰਿਆ ਸਤਲੁਜ ਦੀਆਂ ਸਾਂਝੀਆਂ ਤਸਵੀਰਾਂ ਤੁਹਾਡੇ ਨਾਲ ਕਰ ਰਹੇ ਹਾਂ, ਬੰਨਾਂ ਦੀਆਂ ਤਸਵੀਰਾਂ। ਇਹ ਦਰਿਆ ਸਤਲੁਜ ਹਰ ਇੱਕ ਤਰ੍ਹਾਂ ਤਬਾਹੀ ਮਚਾਉਂਦਾ। ਹੁਣ ਪਾਣੀ ਜੇਕਰ ਉਤਰੇਗਾ ਤਾਂ ਫਿਰ ਜਿੱਥੇ ਥਾਂ ਤੇ ਢਾਹ ਲੱਗੀ ਸੀ ਉੱਥੇ ਫਿਰ ਢਾਹ ਲੱਗਣੀ ਸ਼ੁਰੂ ਹੋ ਜਾਊਗੀ। ਤਾਂ ਬਹੁਤ ਹਾਲਾਤ ਚਿੰਤਾਜਨਕ ਨੇ, ਤਰਸਯੋਗ ਹਾਲਾਤ ਨੇ। ਲੋਕ ਇੱਥੋਂ ਜਿੱਥੇ ਬੰਨ ਢਾਹ ਲੱਗੀ ਹੋਈ ਹੈ ਤਾਂ ਦੇਖ ਲਓ ਛਪ- ਰੁੱਖ ਕੱਟ ਕੱਟ ਕੇ ਲਿਜਾ ਰਹੇ ਨੇ, ਕੱਟ ਕੱਟ ਕੇ ਦਰਖਤ ਸੁੱਟੇ ਜਾ ਰਹੇ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੱਟ ਕੱਟ ਕੇ ਦਰਖਤ ਸੁੱਟੇ ਸੁੱਟੇ ਜਾ ਰਿਹਾ। ਇੱਕ ਵੱਡਾ ਖੋਰਾ ਦਰਿਆ ਸਤਲੁਜ ਨੇ ਲਾਇਆ ਹੋਇਆ।
ਮੀਡੀਆ ਆ ਗਿਆ, ਮੀਡੀਆ ਆ ਗਿਆ ਸਾਡਾ, ਮੀਡੀਆ ਮੇਰਾ ਭਰਾ।
ਤਾਂ ਇਹ ਬਾਈ ਜੀ ਦੇਖ ਲਓ ਸਿੱਧੀਆਂ ਲਾਈਵ ਤਸਵੀਰਾਂ। ਟਰੈਕਟਰ ਜਿੰਨੇ ਵੀ ਘਰਾਂ 'ਚ ਮੌਜੂਦ ਹੈ, ਉਹ ਟਰੈਕਟਰ ਇਸ ਜੰਗੀ ਪੱਧਰ ਤੇ ਯਾਨੀ ਕਿ ਸੋਚ ਰਿਹਾ ਕਿ ਕਿਤੇ ਨੁਕਸਾਨ ਨਾ ਹੋ ਜੇ। ਤਾਂ ਵੱਡੀ ਅਪਡੇਟ ਦਰਿਆ ਸਤਲੁਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤੇ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ, ਦਰਖਤ ਸੁੱਟ ਜਾ ਰਿਹਾ। ਇਹ ਇਹ ਥਾਂ ਤੇ ਦੇਖ ਸਕਦੇ ਹੋ ਕਿ ਹਾਲਾਤ ਇੱਥੇ ਵੀ ਤਰਸਯੋਗ ਹੈ।
ਆਇਆ ਭਜਾਈ ਜਾਂਦੇ ਮੈਂ ਤਾਂ।
ਇੱਥੇ ਗੁੱਜਰ ਸੀ, ਉਹ ਸਾਰੇ ਇੱਥੇ ਉੱਠ ਚੁੱਕੇ ਆ। ਤਾਂ ਜਿੱਦਾਂ ਮੈਂ ਵਾਰ ਰਿਹਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ ਕਰੀ ਜਾਇਓ, ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚ ਸਕੇ। ਤਾਂ ਬੰਨਾਂ ਦੇ ਜੋ ਦਰਖਤ ਲੱਗੇ ਹੋਏ ਸੀ ਉਹਨਾਂ ਨੂੰ ਹੁਣ ਜਿਸ ਥਾਂ ਤੇ ਖੋਰਾ ਲੱਗਿਆ ਹੋਇਆ ਵੱਡਾ, ਉਸ ਥਾਂ ਤੇ ਲਿਜਾਇਆ ਜਾ ਰਿਹਾ। ਜਿਸ ਥਾਂ ਤੇ ਖੋਰਾ ਲੱਗਿਆ ਹੋਇਆ ਸੀ ਉਸ ਥਾਂ ਤੇ ਲਿਜਾਇਆ ਜਾ ਰਿਹਾ। ਤਾਂ ਬਹੁਤ ਸਾਰੇ ਦਰਖਤ ਸੁੱਟੇ ਜਾ ਰਹੇ, ਪਰ ਕਿਤੇ ਨਾ ਕਿਤੇ ਦਰਿਆ ਦੀ ਜੋ ਢਾਹ ਹੈ ਅਜੇ ਰੁਕਣ ਦਾ ਨਾਂ ਨਹੀਂ ਲੈ ਰਹੀ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਠੀਕ ਹੈ ਨਾ, ਜੱਟ ਬਸ ਇਹ ਦਰਖਤ ਟਰੈਕਟਰ ਦੇ ਪਿੱਛੇ ਇੱਕ ਵੱਡਾ ਦਰਖਤ ਪਾ ਕੇ ਲਿਜਾਇਆ ਜਾ ਰਿਹਾ। ਇਹ ਵੀ ਉਸ ਦਰਿਆ ਦੇ ਵਿੱਚ ਢਾਹ ਵਾਲੀ ਥਾਂ ਤੇ ਸੁੱਟਿਆ ਜਾਊਗਾ। ਤਾਂ ਇਹ ਦਰਦਨਾਕ ਤਸਵੀਰਾਂ ਬਣ ਜਾਂਦੀਆਂ। ਤਾਂ ਲਗਾਤਾਰ ਪ੍ਰਸ਼ਾਸਨ ਇੱਥੇ ਕੰਮ, ਸੋਰੀ, ਲੋਕ ਆਪ ਮੁਹਾਰੇ ਆਏ ਆ ਵੀ ਖਤਰਾ ਕੋਈ ਵੱਧ ਨਾ ਜਾਵੇ, ਤਾਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਬੰਨ ਨੂੰ ਅੱਗੇ ਕਾਫੀ ਹੱਦ ਢਾਹ ਲੱਗੀ ਹੋਈ, ਜਿੱਥੇ ਬੰਨਾਂ ਨੂੰ ਪਾਣੀ ਲੱਗਿਆ ਹੋਇਆ ਤਾਂ ਅੱਗੇ ਲਗਾਤਾਰ ਬੰਨਾਂ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ, ਤਾਂ ਬੰਨਾਂ ਤੇ ਕੰਮ ਕਰਨਾ ਚਾਹੀਦਾ ਹੈ, ਪਰ ਕੁਝ ਲੋਕ ਗਾਲੀ ਗਲੋਚ ਕਰਦੇ ਆ। ਇੱਥੇ ਹੋਰ ਤਸਵੀਰ ਸਾਹਮਣੇ ਆਈ ਹੈ, ਤਾਂ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਤਸਵੀਰਾਂ ਤਰਸਯੋਗ ਨੇ, ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ। ਇਹ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਤ ਤਰਸਯੋਗ ਨੇ ਦਰਿਆ ਸਤਲੁਜ ਦੇ, ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ। ਬਹੁਤ ਵੱਡੀਆਂ ਤਸਵੀਰਾਂ ਨੇ ਇਹ। ਤਾਂ ਇਹ ਦਰਖਤ ਹੈ ਜੋ ਇਸ ਅੱਗੇ ਸੁੱਟਿਆ ਜਾ।
ਕਮਾਲ ਕੀਤੀ ਬਈ ਤੁਸੀਂ, ਟੁੱਟ ਜਵੇ ਹੁਣੇ ਹੀ।
ਯਾਰ ਜਦੋਂ ਆਪਾਂ ਆਪ ਹੀ ਢਹਿ ਤਾਂ ਫਿਰ ਤਾਂ ਉਹ
ਤਾਂ ਹਾਲਾਤ ਇਹ ਨੇ, ਤੁਸੀਂ ਦੇਖ ਸਕਦੇ ਹੋ, ਇਹ ਹਾਲਾਤ ਨੇ। ਲੜਾਈ ਕਿਤੇ ਨਹੀਂ ਹੋਣੀ ਚਾਹੀਦੀ, ਇਹ ਹਾਲਾਤ ਤਰਸਯੋਗ ਨੇ।
ਉਹ ਬਕਵਾਸ ਨਾ ਮੈਂ ਕਰ, ਤੈਨੂੰ ਦੱਸੀ ਜਾਂਦਾ ਪੰਜਾਬੀ ਚ, ਸਿੱਧੀ ਗੱਲ ਆ, ਤੈਨੂੰ ਮੈਂ ਦੱਸ ਦਵਾਂ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਗਾਲਾਂ ਕੱਢੀਆਂ ਜਾਣ ਜਿੱਥੇ, ਇਹ ਨਹੀਂ ਹੋਣਾ ਚਾਹੀਦਾ।
ਤੂੰ ਅੱਗੇ ਵੀ ਗਾਲਾਂ ਕੱਢੀਆਂ ਮਾਂ ਦੀ, ਮੈਂ ਤੈਨੂੰ ਉਦੋਂ ਵੀ ਕੁਛ ਨਹੀਂ ਕਿਹਾ। ਕਿਹੜਾ ਬੰਦਾ ਤੂੰ ਯਾਰ ਆ ਬੋਲਣੀ ਆ ਕੋਈ ਇਹਦੀ? ਮੈਂ ਭਾਜੀ ਕਹਿ ਕੇ ਉਤਰਿਆ ਉੱਥੋਂ ਇਹਨੂੰ।
ਓ ਯਾਰ ਹੁਣ ਨਹੀਂ ਪਤਾ ਲੱਗਦਾ,
ਨਹੀਂ ਪਤਾ ਕਿਉਂ ਨਹੀਂ ਲੱਗਦਾ?
ਤਾਂ ਇੰਨਾ ਵੱਡਾ ਇੱਥੇ ਦਰਖਤ ਹੈ, ਜਦੋਂ ਲੈ ਕੇ ਜਾਇਆ ਜਾਵੇ ਤਾਂ ਅੱਗੇ ਅੱਗੇ ਪਤਾ ਨਹੀਂ ਲੱਗਦਾ, ਤਾਂ ਫਿਰ ਇਹ ਹਾਲਾਤ ਮਾੜੇ ਨੇ।
ਕੀ ਜਾਂਦਾ ਉਹ ਤੈਨੂੰ ਦੀਦਾ ਹੈਗਾ ਹੀ ਆ ਨਾ।
ਅਸੀਂ ਉੱਥੇ ਰੌਲਾ ਪਾਉਂਦੇ
ਤਾਂ ਹਾਲਾਤ ਤਰਸਯੋਗ
ਮਨੇ ਤੋਰ ਹਜੇ ਵੀ ਤੂੰ ਪਰੇ ਨਹੀਂ ਹੋਣ ਡਿਆ, ਹਜੇ ਵੀ ਤੂੰ ਪਰੇ ਨਹੀਂ ਹੋਣ ਡਿਆ।
ਬਹੁਤ ਜ਼ਿਆਦਾ। ਤਾਂ ਇਹ ਹਾਲਾਤ ਚਿੰਤਾਜਨਕ ਨੇ।
ਚੱਲ ਕੋਈ ਨਹੀਂ, ਪਾ ਕਰ ਲੈ ਸਾਈਡ ਤੇ।
ਦਰਿਆ ਸਤਲੁਜ ਦਾ ਲਗਾਤਾਰ ਤਸਵੀਰ ਤੁਹਾਡੇ ਤੱਕ ਪਹੁੰਚਾ ਰਿਹਾ। ਕੋਈ ਨਹੀਂ,
ਚੰਗਾ ਨਹੀਂ ਲੱਗਦਾ ਬੰਦਾ ਗਾਲ ਕੱਢੇ।
ਸ਼ੋਰਟ 'ਚ ਨਾ ਇੱਕ ਦੋ ਬੰਦੇ ਇੱਦਾਂ ਦੇ ਆ ਹੀ ਜਾਂਦੇ ਆ।
ਕੋਈ ਨਹੀਂ ਪੁੱਤ, ਕੋਈ ਨੀ। ਭਾਜੀ ਦੇਖ, ਆਪਾਂ ਗਾਲ ਤੇ ਨਹੀਂ ਕੱਢੀ ਕਿਸੇ ਨੂੰ,
ਉਹ ਗਾਲ ਕੱਢਿਆ ਮਾੜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੰਦਿਆਂ ਨੂੰ ਆਪ ਨੂੰ ਸ਼ਰਮ ਚਾਹੀਦੀ ਹੈ।
ਸਾਰੇ ਲੋਕਾਂ ਦਾ ਵਕਤ ਪੂਰਨ ਡਿਆ, ਅਸੀਂ ਕਿਤੇ ਉਦਾਂ ਤੁਰੇ ਫਿਰਦੇ ਆ।
ਚੱਲ ਆਇਆ ਤੂੰ ਵੱਡੇ ਆ ਜਾ।
ਜਿਹੜੀ ਇਹ ਵਾਰਡਿੰਗ ਕਹਿੰਦਾ ਨਾ ਮੇਰੇ ਨਾਲ ਹੁਣ ਵੱਢ ਦੇਵੇ ਇਹ, ਵੱਡੇ ਇਕੱਲੇ ਦੇ ਮਰਨੇ ਆ।
ਓਏ ਮੇਰੀ ਗੱਲ, ਆਪਾਂ ਜਿਹੜਾ ਬੰਦਾ ਪਿੰਡ ਦਾ ਆਪਾਂ ਕਹਿ ਦਾਂਗੇ ਭਰਾਵਾ ਇਦਾਂ ਬੋਲਦੇ ਨੂੰ ਸਮਝਾਓ, ਨਹੀਂ ਛਿੱਤਰ ਖਾਣੇ ਨੇ ਕੰਮ ਗੱਲ ਕਰ।
ਉਹ ਨਹੀਂ ਆ ਕਹਿੰਦਾ ਮੋਰੇ ਅਸੀਂ ਤੇ ਕਰਤਾਂਗੇ, ਤੂੰ ਵੜਦੇ ਭਰਾਵਾ ਵੇ। ਲੈ ਵੱਢ ਕੇ ਵੇਖ। ਨਹੀਂ ਆ ਕਿਹੜੀਆਂ ਗੱਲਾਂ ਕਰਨ ਜਾਂਦੇ ਇਹਨਾਂ ਨੇ? ਇਹ ਵੱਢਣਾ ਹੀ ਇਹ।
ਉਹ ਜਦੋਂ ਪਿੱਛੇ ਰੌਲਾ ਪਈ ਪਰੇ ਪਰ ਤੁਸੀਂ ਪਰੇ ਕਰ ਲਓ ਭੈਣ ਦੋ ਬੰਦਾ ਕੀ ਹੋਣ ਲੱਗਾ।
ਇਹ ਮੋਰੇ ਪਤਾ ਲੱਗਦਾ ਵੀ ਛੱਤ ਆ ਗਏ। ਮੋਰੇ ਆ ਕੇ ਵੇਚਾਂ ਦਾ ਬੰਦੇ
ਯਾਰ ਤੂੰ ਕਾਹਤੋਂ ਆ ਗਿਆ? ਤੂੰ ਤਾਂ ਚੱਲਣਾ ਉੱਥੇ ਮੋਟਰ ਵਿਚਾਲੇ ਕਿਉਂ? ਦਰਿਆ ਸਤਲੁਜ ਦੇ ਲਾਈਵ ਤਸਵੀਰਾਂ, ਇਹ ਪਾਣੀ ਪਾਣੀ ਹੋ ਚੁੱਕਿਆ। ਤਾਂ ਅੱਗੇ ਇੱਕ ਵੱਡੀ ਢਾਹ ਲੱਗੀ ਹੋਈ ਹੈ, ਜਿਸ ਦਾ ਹੁਣ ਉਸ ਦਰਿਆ ਦੇ ਵਿੱਚ ਉਸ ਢਾਹ ਵਾਲੀ ਥਾਂ ਤੇ ਇਹ ਦਰਖਤ ਪਾਇਆ ਜਾ ਰਿਹਾ। ਤਾਂ ਇਹ ਦਰਦਨਾਕ ਤਸਵੀਰਾਂ ਨੇ, ਜਦੋਂ ਦਰਿਆ ਸਤਲੁਜ ਦੇ ਵਿੱਚ ਦਰਖਤ ਪਾਏ ਜਾਂਦੇ ਹੋਣ ਉਦੋਂ ਹਾਲਾਤ ਤਰਸਯੋਗ ਹੋ ਹੁੰਦੇ ਆ। ਤਾਂ ਇੱਥੇ ਹਾਲਾਤ ਤਰਸਯੋਗ ਬਣੇ ਹੋਏ ਆ। ਦਰਿਆ ਸਤਲੁਜ ਨੇ ਵੱਡਾ ਖੋਰਾ ਯਾਨੀ ਕਿ ਵੱਡੀ ਢਾਹ ਵੀ ਲਾਈ ਹੋਈ ਹੈ।
ਜਿਹੜੀਆਂ ਗੱਲਾਂ ਕਰਦਾ ਨਾ ਇਹ ਫਸੂ ਨਾ ਕਿਤੇ।
ਉਹ ਚੱਲ
ਮਾੜੀ ਮੋਟੀ ਸੈਂਸ ਹੁੰਦੀ ਬੋਲਣ ਦੀ ਕਿਸੇ ਨਾਲ, ਨਿਆਣੇ ਨਹੀਂਗੇ ਮੋਰੇ ਸ਼ਰਾਬ ਦੋ ਦੋ ਸਾਲਾਂ ਦੇ।
ਉਹ ਵੱਡੇ ਚੱਲ।
ਇੱਥੇ ਥੋੜ੍ਹੀ ਬਹਿਸਬਾਜ਼ੀ ਵੀ ਹੋਈ ਹੈ। ਆਮ ਲੋਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਆਫਤ ਦਾ ਸਮਾਂ ਹੋਵੇ ਤਾਂ ਸਾਰਿਆਂ ਨੂੰ ਰਲ ਮਿਲ ਕੇ ਨਿਪਟਾਉਣਾ ਚਾਹੀਦਾ। ਜੇਕਰ ਇਹ ਦਰਖਤ ਜਾ ਰਹੇ ਸੀ ਤਾਂ ਗਾਲ ਕੱਢਣੀ ਇੱਕ ਦੂਜੇ ਨੂੰ, ਇਹ ਬੜੀ ਮਾੜੀ ਗੱਲ ਹੈ। ਤਾਂ ਤਸਵੀਰਾਂ ਤਰਸਯੋਗ ਪਹਿਲਾਂ ਹੀ ਨੇ, ਇਸ ਤਰ੍ਹਾਂ ਦੇ ਹਾਲਾਤ ਨਾ ਬਣਾਓ, ਇਹ ਮੇਰੀ ਬੇਨਤੀ ਹੈ।
ਚੱਲ ਬਹਿ ਜਾ, ਆ ਜਾ।
ਇਸ ਤਰ੍ਹਾਂ ਦੇ ਹਾਲਾਤ ਕਿਤੇ ਵੀ ਨਾ ਬਣਾਓ।
ਉਹ ਕਹਿੰਦਾ ਸਾਈਡ ਤੇ ਹੋ ਜਾ, ਉਹਨੇ ਇੰਨੀ ਗੱਲ ਕਹੀ ਨਾ ਗਾਲ ਕੱਢ। ਚੱਲ।
ਤਾਂ ਇੱਧਰ ਦੀ ਤਸਵੀਰ ਦਿਖਾਉਂਦੇ ਹਾਂ। ਹੁਣ ਇੱਧਰ ਹਾਲਾਤ ਦਰਿਆ ਸਤਲੁਜ ਆ ਝੋਨਾ ਦੇਖ ਸਕਦੇ ਹੋ ਕਿਸ ਤਰ੍ਹਾਂ ਡੁੱਬਿਆ ਹੋਇਆ ਤੇ ਬੰਨਾਂ ਦੀਆਂ ਤਸਵੀਰਾਂ ਨੇ, ਧੂਸੀ ਬੰਨ ਦੀ ਇਹ ਤਸਵੀਰ ਹੈ, ਜ਼ਿਲ੍ਹਾ ਲੁਧਿਆਣਾ, ਪਿੰਡ ਮੱਧੇਪੁਰ ਦੀਆਂ ਤਸਵੀਰਾਂ ਨੇ। ਇਹ ਝੋਨਾ ਸਾਰਾ ਇੱਥੇ ਡੁੱਬਿਆ ਹੋਇਆ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਪੂਰਾ ਉਫਾਨ ਤੇ ਹੈ। ਤਾਂ ਦਰਖਤ ਸੁੱਟੇ ਜਾ ਰਿਹਾ। ਇੱਥੇ ਇੱਕ ਵੱਡੀ ਦਰਿਆ ਨੇ ਘੋਰਾ ਤੋਂ ਯਾਨੀ ਕਿ ਖੋਰਾ ਲਾਇਆ ਹੋਇਆ। ਤਾਂ ਦਰਦਨਾਕ ਤਸਵੀਰਾਂ, ਬਹੁਤ ਚਿੰਤਾਜਨਕ, ਲੋਕ ਚਿੰਤਾ ਜਤਾ ਰਹੇ ਨੇ। ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਕਿਉਂਕਿ ਇੱਥੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ। ਸਾਹਮਣੇ ਦਰਖਤ ਦੇਖ ਸਕਦੇ ਹੋ ਕਿ ਦਰਖਤ ਦਰਿਆ ਦੇ ਢਾਹ ਵਾਲੀ ਥਾਂ ਤੇ ਸੁੱਟਣ ਲਈ ਲਿਜਾਏ ਜਾ ਰਿਹਾ ਹੈ। ਤਾਂ ਇਹ ਹੁਣ ਦੇਖੋ ਇੱਧਰ ਪਾਣੀ ਬੰਨ ਦੇ ਨਾਲ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਾਲਾਤ ਬਹੁਤ ਚਿੰਤਾਜਨਕ ਨੇ, ਬਹੁਤ ਮਾੜੇ ਨੇ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਪਾਣੀ ਬੰਨ ਦੇ ਨਾਲ ਲੱਗਿਆ ਹੋਇਆ, ਤਾਂ ਅੱਗੇ ਕਾਫੀ ਜ਼ਿਆਦਾ ਵੱਡਾ ਖੋਰਾ ਦਰਿਆ ਨੂੰ ਲੱਗਿਆ ਹੋਇਆ। ਉਹ ਤਸਵੀਰਾਂ ਦੇਖ ਸਕਦੇ ਹੋ ਕਿ ਦਰਖਤ ਲਿਜਾਏ ਜਾ ਰਹੇ ਨੇ ਖੋਰੇ ਵਾਲੇ ਜਗ੍ਹਾ ਤੇ ਸੁੱਟਣ ਦੇ ਲਈ। ਤਾਂ ਇਹ ਦਰਦਨਾਕ ਤਸਵੀਰਾਂ, ਲੋਕ ਲਗਾਤਾਰ ਕੰਮ ਕਰ ਰਹੇ ਨੇ, ਜਿਹੜਾ ਪ੍ਰਸ਼ਾਸਨ ਦਾ ਕੰਮ ਹੈ ਉਹ ਲੋਕ ਕਰ ਰਹੇ ਨੇ ਇੱਥੇ। ਤਾਂ ਜਿੱਥੇ ਢਾਹ ਲੱਗੀ ਹੋਈ ਹੈ, ਇਹ ਅਠਵੰਜਾ ਬੁਰਜੀ ਇਸ ਦਾ ਨਾਮ ਹੈ, ਜ਼ਿਲ੍ਹਾ ਜੋ ਹੈ ਲੁਧਿਆਣਾ, ਪਿੰਡ ਮੱਧੇਪੁਰ ਤੋਂ ਅੱਗੇ ਅਠਵੰਜਾ ਬੁਰਜੀ ਦੀਆਂ ਤਸਵੀਰਾਂ ਨੇ। ਦੂਜੇ ਪਾਸੇ ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ, ਪਾਣੀ ਦਾ ਜਲ ਸਤਰ ਲਗਾਤਾਰ ਵੱਧ ਰਿਹਾ ਹੈ, ਘਟਣ ਦਾ ਨਾਂ ਨਹੀਂ ਲੈ ਰਿਹਾ। ਉੱਪਰੋਂ ਬਾਰਿਸ਼ ਹੈ ਤੇ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ। ਬਹੁਤ ਚਿੰਤਾਜਨਕ, ਲੋਕ ਚਿੰਤਾ ਜਤਾ ਰਹੇ ਨੇ, ਪਰ ਕੁਦਰਤ ਦੇ ਕਰੋਪੀ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਨਹੀਂ ਹੈ, ਪਰ ਦੂਜੇ ਪਾਸੇ ਪ੍ਰਸ਼ਾਸਨ ਨੂੰ ਜ਼ਰੂਰ ਚਾਹੀਦਾ, ਜੋ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂ, ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਹੀਂ ਆਪਣੀ ਨਿਭਾਈ। ਤਾਂ ਇਹ ਅੱਗੇ ਦਰਿਆ ਨੂੰ ਵੱਡਾ ਖੋਰਾ ਲੱਗਿਆ ਹੋਇਆ, ਜਿੱਥੇ ਕਿ ਲਗਾਤਾਰ ਦਰਖਤ ਲਿਜਾਏ ਜਾ ਰਹੇ ਨੇ ਵਿੱਚ ਸੁੱਟਣ ਦੇ ਲਈ। ਤਾਂ ਬਹੁਤ ਹੀ ਚਿੰਤਾ ਕਰਨ ਵਾਲੀਆਂ ਤਸਵੀਰਾਂ ਨੇ ਇਹ, ਜੋ ਤੁਸੀਂ N N R news ਤੇ ਦੇਖ ਰਹੇ ਹੋ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਕਰ ਦਿਓ ਤਾਂ ਜੋ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣੀ ਹੈ, ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚ ਸਕੇ। ਇਸ ਦਰਿਆ ਸਤਲੁਜ ਦੇ ਬੰਨਾਂ ਦੀਆਂ ਤਸਵੀਰਾਂ ਨੇ, ਇੱਕ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਸੀ ਬੰਨਾਂ ਦੇ ਨਾਲ ਨਾਲ। ਇਹ ਬੰਨ ਦੀ ਦੂਜੀ ਸਾਈਡ ਹੈ, ਯਾਨੀ ਕਿ ਦਰਿਆ ਤੋਂ ਬਾਹਰ, ਤੇ ਪਾਣੀ ਇੱਥੇ ਬਾਰਿਸ਼ ਦਾ ਹੀ ਬਹੁਤ ਜ਼ਿਆਦਾ ਹੋ ਚੁੱਕਾ ਇਸ ਪਾਸੇ। ਤਾਂ ਇੱਧਰ ਤਾਂ ਹਾਲਾਤ ਚਿੰਤਾਜਨਕ ਨੇ, ਪਤਾ ਹੀ ਹੈ ਬੰਨਾਂ ਦੇ ਨਾਲ ਪਾਣੀ ਲੱਗਿਆ ਹੋਇਆ ਹੈ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ, ਜਿੱਥੇ ਕਿ ਹੁਣ ਲਗਾਤਾਰ ਇਹ ਦਰਖਤ ਵਗੈਰਾ ਵਿੱਚ ਸੁੱਟੇ ਜਾ ਰਹੇ ਨੇ।
ਇਹਦੇ ਵਿੱਚ ਬੰਦਾ ਮਾਰ ਦੇਣਾ ਸੀ ਪਹਿਲਾਂ ਉਹਨਾਂ ਨੇ।
ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ, ਜਿੱਥੇ ਕਿ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ। ਤਾਂ ਤਕਰੀਬਨ ਉਸ ਜਗ੍ਹਾ ਤੇ ਪਹੁੰਚਣ ਵਾਲੇ ਹਾਂ, ਤੋਂ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਪਰ ਉਸ ਤੋਂ ਪਹਿਲਾਂ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਦੇਖਦੇ ਰਹੋ, ਕਿਉਂਕਿ ਅੱਗੇ ਤੱਕ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਬਹੁਤ ਹੀ ਦਰਦਨਾਕ ਤਸਵੀਰਾਂ ਨੇ। ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਹਿਲਦੀਆਂ ਜੁਲਦੀਆਂ ਤਸਵੀਰਾਂ ਥੋੜ੍ਹੀਆਂ ਜ਼ਰੂਰ ਮਿਲਣਗੀਆਂ। ਇਹ ਜੋ ਵੱਡਾ ਦਰਖਤ ਤੁਸੀਂ ਦੇਖ ਰਹੇ ਹੋ, ਇਹ ਦਰਿਆ ਸਤਲੁਜ ਦਾ ਜਿੱਥੇ ਖੋਰਾ ਲਾਇਆ ਹੋਇਆ, ਉੱਥੇ ਲੈ ਕੇ ਜਾ ਰਿਹਾ। ਲਗਾਤਾਰ ਦਰਖਤ ਵਿੱਚ ਸੁੱਟ ਜਾ ਰਿਹਾ। ਹਾਲਾਤ ਬਹੁਤ ਚਿੰਤਾਜਨਕ ਨੇ। ਇਧਰ ਦੀ ਤਸਵੀਰ ਦੇਖ ਲਓ, ਇਸ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਦਰਿਆ ਦਾ ਬੰਨ ਦੇ ਨਾਲ ਲੱਗਿਆ ਹੋਇਆ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਇਹ ਦਰਿਆਵਾਂ ਦੇ ਜੋ ਕੰਢਿਆਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਉੱਪਰੋਂ ਬਾਰਿਸ਼ ਦਾ ਟਾਈਮ ਹੈ, ਬਾਰਿਸ਼ ਦਾ ਕਹਿਰ ਹੈ ਤੇ ਇੱਕ ਪਾਸੇ ਦਰਿਆ ਸਤਲੁਜ ਦਾ। ਮੇਰੇ ਤੋਂ ਕਿੰਨੇ ਕੁ ਦੂਰ ਆ, ਕਿਤੇ ਢਾਹ ਲੱਗੇ, ਕਿੰਨੇ ਕੁ ਦੂਰ ਹੋਊਗਾ?
ਨੇੜੇ ਹੀ ਆ ਗਿਆ। ਹੁਣ ਅੱਧਾ ਕਿਲੋਮੀਟਰ। ਨਹੀਂ, ਅੱਧਾ ਕਿਲੋਮੀਟਰ ਨਹੀਂ ਹੋਣਾ। ਕੋਈ ਮੋਟਰਸਾਈਕਲ ਆ ਗਿਆ ਨਾ, ਪਿੱਛੇ ਮੁੜਿਆ ਹੋਣਾ। ਰੋਡ ਤੇ ਪਤਾ ਨਹੀਂ ਲੱਗਦਾ। ਅੰਮੀ ਡਾਕਟਰ ਕਹੋ ਨਾ ਆਪਣੇ ਕਿੰਨਾ ਪਾਣੀ ਹੈ।
ਇਹ ਜੋ ਇੱਕ ਵੱਡਾ ਦਰਖਤ ਦੇ ਰਹੇ ਹੋ, ਦੇਖ ਰਹੇ ਹੋ, ਜਿਸ ਥਾਂ ਤੇ ਦਰਿਆ ਨੇ ਖੋਰਾ ਲਗਾਇਆ ਗਿਆ, ਉੱਥੇ ਲਗਾਤਾਰ ਦਰਖਤ ਸੁੱਟੇ ਜਾ ਰਹੇ ਹੈ, ਪਰ ਖੋਰਾ ਕਾਫੀ ਜ਼ਿਆਦਾ ਵੱਡਾ ਲੱਗਿਆ ਹੋਇਆ।
ਇਹ ਸਵਾ ਪੱਤੇ ਜਾਂਦੇ।
ਤਾਂ ਲੋਕ ਆਪ ਮੁਹਾਰੇ ਲੱਗੇ ਹੋਏ ਆ ਦਰਖਤ ਸੁੱਟਣ। ਪ੍ਰਸ਼ਾਸਨ ਦਾ ਕੰਮ ਜੋ ਹੈ ਲੋਕ ਕਰ ਰਹੇ ਆ। ਆਪ ਦੇ ਘਰੋਂ ਟਰੈਕਟਰ ਲਾ ਕੇ ਤੇਲ ਪਾ ਕੇ ਸਾਰੇ ਲੱਗੇ ਹੋਏ ਆ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਏ, ਕੋਈ ਅਣਹੋਣੀ ਨਾ ਵਾਪਰ ਜੇ। ਤੇ ਇਸ ਤਰ੍ਹਾਂ ਬਹੁਤ ਸਾਰੇ ਦਰਖਤ ਅੱਗੇ ਤੱਕ ਲਿਜਾਇਆ ਜਾ ਰਿਹਾ। ਦਰਿਆ ਸਤਲੁਜ ਦੇ ਬੰਨਾਂ ਦੇ ਨਾਲ ਦੀਆਂ ਤਸਵੀਰਾਂ ਨੇ। ਬੰਨ ਦੇ ਉੱਪਰ ਅਸੀਂ ਜਾ ਰਹੇ ਹਾਂ, ਪਰ ਅੱਗੇ ਟਰੈਕਟਰ ਹੈ, ਦੂਜੀ ਸਾਈਡ ਪਾਣੀ ਹੈ। ਤਾਂ ਹਾਲਾਤ ਬਹੁਤ ਚਿੰਤਾਜਨਕ, ਤਰਸਯੋਗ ਹੈ।
ਜ਼ਿਆਦਾ ਉੱਤੇ ਵੀ ਨਹੀਂ ਜਾਣਾ, ਜਿਹੜਾ ਬੰਦਾ ਆਪ ਸੱਟ ਖਾ ਲੈਂਦਾ ਇੰਨਾ ਦੂਰ ਰਹੇ। ਲੱਤਾਂ ਨਾਲ ਵੱਜੇ ਬਹੁਤ ਵੱਜੇਗਾ। ਉੱਤੋਂ ਤੋਂ ਡਿੱਗ ਪਿਆ ਗਿਆ।
ਇਹ ਫਿਰ ਦੱਸ ਦੇਵਾਂ ਕਿ ਦਰਿਆ ਸਤਲੁਜ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ ਹੈ, ਤਾਂ ਹੁਣ ਉਸ ਜਗ੍ਹਾ ਤੇ ਬਹੁਤ ਸਾਰੇ ਦਰਖਤ ਪਾਏ ਜਾ ਰਹੇ ਹੈ, ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਿਆ ਸਤਲੁਜ ਲਗਾਤਾਰ ਉਫਾਨ ਤੇ ਸਾਹਮਣੇ ਗੰਨਾ ਬੀਜਿਆ ਸੀ, ਪਰ ਉਹ ਵੀ ਹੁਣ ਤਕਰੀਬਨ ਤਕਰੀਬਨ ਡੁੱਬਿਆ ਹੋਇਆ, ਤਿੰਨ ਤਿੰਨ ਫੁੱਟ ਨਾਲ ਪਾਣੀ ਖੜਾ ਹੈ ਬੰਨਾਂ ਦੇ ਨਾਲ। ਤਾਂ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ ਜੋ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਤਾਂ ਅੱਗੇ ਦਰਖਤ ਜਿਹੜੇ ਲੈ ਕੇ ਜਾਏ ਜਾ ਰਹੇ ਹੈ, ਇਹ ਉਸ ਜਗ੍ਹਾ ਤੇ ਲਿਜਾਏ ਜਾ ਰਹੇ ਹੈ ਜਿਸ ਜਗ੍ਹਾ ਤੇ ਦਰਿਆ ਸਤਲੁਜ ਨੇ ਬਹੁਤ ਵੱਡਾ ਖੋਰਾ ਲਾਇਆ ਹੋਇਆ ਹੈ। ਜਾਂ ਜਿੱਧਰ ਵੀ ਨਜ਼ਰ ਮਾਰੋਗੇ ਇਹ ਵਾਲੀ ਸਾਈਡ ਖੱਬੇ ਹੱਥ ਤਾਂ ਪਾਣੀ ਪਾਣੀ ਹੈ, ਬੰਨਾਂ ਦੇ ਨਾਲ ਪਾਣੀ ਬਹੁਤ ਜ਼ਿਆਦਾ ਲੱਗਿਆ ਹੋਇਆ ਔਰ ਦਰਿਆ ਸਤਲੁਜ ਅਜੇ ਵੀ ਪੂਰਾ ਉਫਾਨ ਤੇ ਹੈ। ਭਾਖੜਾ ਦਾ ਲੈਵਲ ਲਗਾਤਾਰ ਜਲ ਸਤਰ ਵੱਧ ਰਿਹਾ, ਜਿਸ ਦੇ ਸਿੱਟੇ ਵਜੋਂ ਭਾਖੜਾ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਕਿਸੇ ਵੀ ਟਾਈਮ ਪਾਣੀ ਹੋਰ ਵੀ ਛੱਡਿਆ ਜਾ ਸਕਦਾ। ਤਾਂ ਇਹ ਆਪਣੇ ਆਪ 'ਚ ਦੁਖੀ ਕਰਨ ਵਾਲੀਆਂ ਵੀ ਤਸਵੀਰਾਂ ਨੇ, ਪਰ ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬੀ ਮੁੰਡੇ ਨੌਜਵਾਨ ਆਪਣੇ ਸੇਵਾ ਨਿਭਾ ਰਹੇ ਨੇ, ਤਾਂ ਇਹ ਬਹੁਤ ਇੱਕ ਚੰਗੀ ਗੱਲ ਹੈ ਕਿ ਔਖੇ ਸਮੇਂ ਦੇ ਵਿੱਚ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਤਾਂ ਤਸਵੀਰ ਦੇਖ ਸਕਦੇ ਹੋ ਕਿ ਇਹ ਜਿਸ ਜਗ੍ਹਾ ਤੇ ਢਾਹ ਲੱਗੀ ਹੈ, ਉਸ ਜਗ੍ਹਾ ਤੇ ਇਹ ਦਰਖਤ ਲਗਾਏ ਜਾ ਰਹੇ ਹੈ।
ਮੋਟਰ ਚਲਾ ਲੈਣਾ, ਉੱਪਰ ਮੋਟਰ ਚਲਾ ਲੈਣਾ, ਮੋਟਰ ਚਲਾ ਲੈਣਾ, ਉਹ ਲੱਗ ਗਿਆ, ਆਪਾਂ ਥੱਲੇ ਲਾ ਲੈਣਾ।
ਉਹ ਤੇਰੀ
ਸਹੀ ਹੈ ਨਾ?
ਹਾਂ, ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਲੈ ਡਿੱਗਣਾ ਕਿ ਹੋਰ ਖਿੱਚ ਲਓ, ਉਹ ਖਿੱਚ ਲਓ ਤਾਂ ਮੋਟਰਸਾਈਕਲ ਹੀ ਆ ਥੱਲੇ ਡੈਪੜਾ ਖਿੱਚ ਲਈ ਆ, ਖਿੱਚ ਲਓ ਸਾਰੇ ਜਣੇ ਡੈਪੇ।
ਸਿੱਧਾ ਕਰਦੇ ਕਾਕੇ ਪੁੱਤਰ ਓਏ। ਇਸ ਜਗ੍ਹਾ ਇਸ ਜਗ੍ਹਾ ਤੇ ਖੋਰਾ ਦਰਿਆ ਨੇ ਲਾਇਆ ਹੋਇਆ, ਵੱਡਾ ਖੋਰਾ।
ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਇਸ ਜਗ੍ਹਾ ਦੇ ਉੱਪਰ ਲਗਾਤਾਰ ਦਰਖਤ ਪਾਏ ਜਾ ਰਹੇ ਆ, ਕਿਉਂਕਿ ਇਸ ਜਗ੍ਹਾ ਤੇ ਵੱਡਾ ਖੋਰਾ ਦਰਿਆ ਸਤਲੁਜ ਨੇ ਲਾਇਆ ਹੋਇਆ, ਕਿਤੇ ਕੋਈ ਅਣਹੋਣੀ ਨਾ ਵਾਪਰ ਜਾਵੇ। ਬਹੁਤ ਜ਼ਿਆਦਾ ਵੱਡੀ ਦੁਖੀ ਕਰਨ ਵਾਲੀ ਤਸਵੀਰ, ਦੁਖੀ ਕਰਨ ਵਾਲੀ ਤਸਵੀਰ, ਬਹੁਤ ਵੱਡੀ ਤਸਵੀਰ ਹੈ। ਮਸ਼ੀਨ ਚੱਲ ਰਹੀ ਹੈ, ਉਹ ਦਿਖਾਵਾਂਗੇ। ਦਰਿਆ ਸਤਲੁਜ ਨੇ ਇਸ ਥਾਂ ਤੇ ਵੱਡਾ ਖੋਰਾ ਲਾਇਆ, ਇਸ ਜੇਸੀਬੀ ਚੱਲ ਰਹੀ ਹੈ ਇੱਥੇ। ਤਾਂ ਲਗਾਤਾਰ ਦਰਿਆ ਦੇ ਵਿੱਚ ਦਰਖਤ, ਮਿੱਟੀ ਲਗਾਤਾਰ ਪਾਏ ਜਾ ਰਹੇ ਆ। ਦਰਿਆ ਸਤਲੁਜ ਦੇ ਇਸ ਟਾਈਮ ਦੀ ਬਹੁਤ ਵੱਡੀ ਅਪਡੇਟ। ਇਸ ਥਾਂ ਤੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ ਹੈ ਕਾਫੀ ਵੱਡਾ, ਤਾਂ ਇੱਥੇ ਦਰਖਤ ਸੁੱਟਿਆ ਜਾ ਰਿਹਾ ਹੈ ਜਿਸ ਜਗ੍ਹਾ ਤੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹ ਅੱਗੇ ਸਾਹਮਣੇ ਖੋਰਾ ਲੱਗਿਆ ਹੋਇਆ, ਦਰਿਆ ਸਤਲੁਜ ਨੇ ਬਹੁਤ ਵੱਡਾ ਖੋਰਾ ਲਾਇਆ ਹੋਇਆ। ਤਾਂ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ, ਤਰਸਯੋਗ। ਉਹ।